ਤੇ ਜੇ ਤੁਸੀਂ ਇਹ ਕਰਕੇ ਲੋਕਾਂ ਨੂੰ ਅੱਜ ਮੋਰਚਾ ਖਤਮ ਕਰਨ ਵਾਸਤੇ ਤੁਸੀਂ ਕੋਈ ਝੂਠਾ ਆਸ਼ਵਾਸਨ ਦੇ ਦਿੱਤਾ ਤੇ ਮੁੜ ਕੇ ਉਹ ਤੇ ਖਰੇ ਨਾ ਉਤਰੇ, ਤਾਂ ਉਹਦੇ ਨਾਲ ਤੁਹਾਡੀ ਵੀ।
ਇਹਨਾਂ ਨਾਲ ਇੱਕ ਗੱਲ ਤੇ ਸਹਿਮਤੀ ਬਣੀ ਹੈ ਕਿ ਸਾਡੇ ਸਾਰੇ ਬੰਦੇ ਛੱਡੇ ਜਾਣਗੇ, ਨਹੀਂ ਛੱਡ ਤੇ।
ਆ ਤੁਹਾਡੇ ਮਗਰ ਆ ਗਏ।
ਸਰਦਾਰ ਤਰਸੇਮ ਸਿੰਘ ਜੀ ਹੋਰੀ ਆ ਚੁੱਕੇ ਨੇ। ਲੱਖਾ ਛੱਡ ਦਿੱਤਾ ਗਿਆ, ਲੱਖਾ ਜੀ ਛੱਡ ਦਿੱਤੇ ਗਏ। ਜੇ ਦੂਰ ਹੋਏ ਤਾਂ ਆਪਾਂ ਉਹਨਾਂ ਦਾ ਫੋਨ ਚਲਾ ਕੇ ਇਹਦੇ ਤੇ ਗੱਲ ਸੁਣਾਂਗੇ। ਖੜੇ ਨੇ ਨਾਲ ਸਾਡੇ ਪ੍ਰਸ਼ਾਸਨ ਵੱਲੋਂ। ਇਹਨਾਂ ਨਾਲ ਇੱਕ ਗੱਲ ਤੇ ਸਹਿਮਤੀ ਬਣੀ ਹੈ ਕਿ ਸਾਡੇ ਸਾਰੇ ਬੰਦੇ ਛੱਡੇ ਜਾਣਗੇ, ਨਹੀਂ ਛੱਡ ਤੇ।
ਬੋਲੇ ਸੋ ਨਿਹਾਲ।
ਅੱਛਾ, ਜੋ ਮੈਂ ਗੱਲਾਂ ਕਹਿ ਰਿਹਾ ਉਹ ਏਡੀਸੀ ਸਾਹਿਬ ਵੀ ਦੁਹਰਾ ਦੇਣਗੇ, ਪਰ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ ਉਸ ਤੋਂ ਬਾਅਦ। ਉਹ ਬੰਦੇ ਛੱਡ ਦਿੱਤੇ ਗਏ ਨੇ, ਬਾਪੂ ਜੀ ਹੋਰੀ ਆ ਚੁੱਕੇ ਨੇ ਇੱਥੇ, ਸਰਦਾਰ ਤਰਸੇਮ ਸਿੰਘ ਜੀ ਹੋਰੀ ਆ ਚੁੱਕੇ ਨੇ।
ਆ ਤੁਹਾਡੇ ਮਗਰ ਆ ਗਏ।
ਲੱਖਾ ਛੱਡ ਦਿੱਤਾ ਗਿਆ, ਲੱਖਾ ਜੀ ਛੱਡ ਦਿੱਤੇ ਗਏ। ਜੇ ਦੂਰ ਹੋਏ ਤਾਂ ਆਪਾਂ ਉਹਨਾਂ ਦਾ ਫੋਨ ਚਲਾ ਕੇ ਇਹਦੇ ਤੇ ਗੱਲ ਸੁਣਾਂਗੇ ਉਹਦੀ ਸਾਰੀ। ਗੱਲ ਸੁਣ ਲਓ, ਗੱਲ ਸੁਣ ਲਓ ਯਾਰ, ਆਪਾਂ ਸ਼ਾਇਦ ਆਪਾਂ ਤੰਗ ਨਹੀਂ ਕਰਨਾ ਲੋਕਾਂ ਨੂੰ, ਮੰਨ ਲਓ ਗੱਲ, ਇੰਨਾ ਨਹੀਂ ਆਪਾਂ, ਮੇਰੀ ਗੱਲ ਸੁਣੋ, ਮੈਂ ਐਵੇਂ ਨਹੀਂ ਕੁਝ ਕਹਿ ਰਿਹਾ। ਸਾਡੀ ਰੌਲਾ ਗੱਲ ਕਿਹੜੀ ਚੱਲ ਰਹੀ ਸੀ? ਤਿੰਨ ਸੈਂਟਰਾਂ ਦੀ, ਜਿਹਦੇ ਕਰਕੇ ਆਪਾਂ ਹੁੰਮ ਹਮਾ ਕੇ ਆਏ ਆ, ਜਿਹਦੇ ਨਾਲ ਕੈਂਸਰ ਫੈਲ ਲਿਆ। ਉਹਨਾਂ ਲਈ ਕੁਝ ਸੰਵਿਧਾਨਕ ਅਦਾਰਿਆਂ ਦਾ ਆਰਡਰ ਹੋ ਚੁੱਕਿਆ ਹੈ, ਕਨਸਟੀਟਿਊਸ਼ਨ ਬਾਡੀਜ਼ ਕਹਿ ਚੁੱਕੀਆਂ ਨੇ। ਉਹਦੇ ਵਿੱਚ ਦੋ ਅਦਾਰੇ ਜਿਹਦੇ ਬਾਰੇ ਏਡੀਸੀ ਸਾਹਿਬ ਤੇ ਸਾਰੇ ਪ੍ਰਸ਼ਾਸਨ ਨੇ ਗਰੰਟੀ ਦਿੱਤੀ ਹੈ ਕਿ 7 ਦਿਨਾਂ ਦੇ ਵਿੱਚ ਉਹਨਾਂ ਦੀਆਂ ਜੋ ਵੀ ਵੈਰੀਫਿਕੇਸ਼ਨ ਇਹਨਾਂ ਨੇ ਕਰਨੀਆਂ ਨੇ, ਕੁਝ ਗੱਲਾਂ ਕਲੈਰਿਟੀ ਨਹੀਂ ਗੀ, ਜਿਵੇਂ ਕਿ ਸਾਨੂੰ ਕਲੈਰਿਟੀ ਹੈ, ਉਹਨੇ ਦੇ ਕੋਈ ਸਟੇ ਨਹੀਂਗਾ, ਉਹ ਟੋਟਲ ਇਲੀਗਲ ਵੇ ਨਾਲ ਚੱਲ ਰਹੇ, ਗਲਤ ਚੱਲ ਰਹੇ ਨੇ। 7 ਦਿਨਾਂ ਦੇ ਵਿੱਚ ਕਰਕੇ ਇਹ ਜਦੋਂ ਕਲੀਅਰ ਹੋ ਜੂਗੀ, ਉਹਨਾਂ ਨੂੰ ਬੰਦ ਕੀਤਾ ਜਾਊਗਾ। ਪਹਿਲੀ ਗੱਲ। ਇੱਕ ਤੀਜਾ ਸੈਂਟਰ ਹੈ, ਇੱਕ ਤੀਜਾ ਸੈਂਟਰ ਹੈ ਬਹਾਦਰ ਕੇ ਵਾਲਾ। ਸਾਡੀ ਇਹਨਾਂ ਨੂੰ ਬੇਨਤੀ ਸੀ ਕਿ ਉਹਨੂੰ ਹੁਣੇ ਬੰਦ ਕੀਤਾ ਜਾਵੇ ਤੇ 7 ਦਿਨਾਂ ਬਾਅਦ ਜੋ ਵੀ ਉਹਦੀ ਲੀਗੈਲਿਟੀ ਹੋਊਗੀ, ਉਹਦੇ ਹਿਸਾਬ ਨਾਲ ਬੰਦ ਜਾਂ ਚਲਾਇਆ ਜਾਵੇ। ਇਹਨਾਂ ਦੀ ਇੱਕ ਬੇਨਤੀ ਤੇ, ਕਿਉਂਕਿ ਇਹਨਾਂ ਨੇ ਹੁਣ ਸਾਰੀਆਂ ਗੱਲਾਂ ਬਹੁਤ ਹੀ ਸਹਿਯੋਗ ਨਾਲ ਕੀਤੀਆਂ ਨੇ, ਇਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਬੰਦ ਹੀ ਕਰਾਂਗੇ ਪਹਿਲਾਂ 2 ਦਿਨ ਬਾਅਦ।
ਭਾਜੀ, ਗੱਲ ਪੂਰੀ ਕਰੋ ਤੁਸੀਂ।
ਇਹ ਜਿਹੜਾ ਬਹਾਦਰ ਕੇ ਵਾਲਾ, ਇਹਨੂੰ 2 ਦਿਨ ਬਾਅਦ ਇਹ ਬੰਦ ਕਰ ਦੇਣਗੇ ਸੈਂਟਰ ਨੂੰ, ਜਿੱਥੋਂ 1.5 ਕਰੋੜ ਲੀਟਰ ਪਾਣੀ ਨਿਕਲਦਾ ਹਰ ਰੋਜ਼ ਬੁੱਢੇ ਦਰਿਆ ਨੂੰ buddha nala ਬਣਾਉਂਦਾ।
ਇਹ ਬੰਦ ਹੋ ਜਾਊਗਾ ਔਰ 7 ਦਿਨਾਂ ਬਾਅਦ ਤਿੰਨਾਂ ਦਾ ਲੀਗਲ ਸਟੇਟਸ ਜਦੋਂ ਸਾਹਮਣੇ ਆਊਗਾ, ਇਹ ਮੀਡੀਆ 'ਚ ਵੀ, ਪਬਲਿਕ ਨੋਟਿਸ 'ਚ ਵੀ, ਸਾਨੂੰ ਵੀ, ਸਾਰੇ ਪੰਜਾਬ ਨੂੰ ਦੱਸਿਆ ਜਾਊਗਾ। ਔਰ ਜਿਹਦੀ ਕਲੈਰਿਟੀ ਹੈ ਸਾਨੂੰ, ਇਹਨਾਂ ਨੂੰ ਕਲੈਰਿਟੀ 7 ਦਿਨਾਂ ਬਾਅਦ ਹੋ ਜੂਗੀ ਕਿ ਉਹ ਤਿੰਨੇ ਬੰਦ ਹੋਣੇ ਚਾਹੀਦੇ ਨੇ। ਆਹ ਸਹਿਮਤੀ ਹੈ। ਬਾਪੂ ਜੀ ਆ ਚੁੱਕੇ ਨੇ, ਆਪਣੇ ਸਾਹਮਣੇ ਖੜੇ ਨੇ, ਬਾਕੀ ਬੰਦੇ ਛੱਡੇ ਜਾ ਚੁੱਕੇ ਨੇ। ਸਾਡੀ ਇੱਕ ਬੇਨਤੀ ਮੈਂ ਇਹਨਾਂ ਨੂੰ ਕਹਿਤੀ ਕਿ ਮੇਰੀ ਲੱਖੇ ਨਾਲ ਗੱਲ ਕਰਾਓ ਔਰ ਲੱਖਾ ਫੋਨ ਤੇ ਉੱਤੇ ਤੁਹਾਨੂੰ ਇੱਥੇ ਸੁਣਾਵਾਂਗੇ। ਜੇ ਤਾਂ ਹੋਇਆ ਉਹ ਨੇੜੇ ਤਾਂ ਓਨਾ ਚਿਰ ਆਪਾਂ ਬੈਠਾਂਗੇ, ਜੇ ਹੋਇਆ ਦੂਰ ਤਾਂ ਆਪਾਂ ਸੜਕ ਛੱਡ ਦਿਆਂਗੇ, ਪਰ ਰਵਾਂਗੇ ਇੱਥੇ। ਕਲੀਅਰ ਹੈ? ਸਭ ਨੂੰ ਮਨਜ਼ੂਰ ਹੈ? ਤੁਹਾਨੂੰ ਮਨਜ਼ੂਰ ਹੈ? ਕੋਈ ਗੱਲ ਨਹੀਂ, ਆਪਣੀ ਇਹ ਗੱਲ ਕਲੀਅਰ ਹੋਈ ਆ। ਹੁਣ ਇਹ ਸਾਰੀਆਂ ਗੱਲਾਂ ਜੋ ਹੋਈਆਂ ਨੇ, ਅਸੀਂ ਆਪਦੇ ਵੱਲੋਂ ਏਡੀਸੀ ਸਾਹਿਬ ਨੂੰ ਤੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਆਪਦੇ ਵੱਲੋਂ ਗੱਲ ਕਹਿੰਦੇ ਆ ਕਿ ਅਸੀਂ ਬਾਵਜੂਦ ਇਸ ਦੇ ਕਿ ਸੰਗਤ ਨੇ ਬਹੁਤ ਸਾਰੀ ਨੇ ਕਿਹਾ ਸੀ ਕਿ ਲਿਖ ਕੇ ਦਿਓ, ਅਸੀਂ ਇਹਨਾਂ ਦੀ ਜ਼ੁਬਾਨ ਤੇ ਮੀਡੀਆ ਸਾਹਮਣੇ ਜੋ ਕਮਿਟਮੈਂਟ ਕੀਤੀ ਹੈ ਉਹਦੇ ਤੇ ਇਤਬਾਰ ਕਰ ਰਹੇ ਹਾਂ, ਉਹਨੂੰ ਨਿਭਾਇਓ ਜੀ। ਏਡੀਸੀ ਸਾਹਿਬ, ਜੋ ਤੁਸੀਂ ਕਹੋਗੇ ਹੋਣਾ ਚਾਹੀਦਾ। ਇਹ ਕਮਿਟਮੈਂਟ ਹੈ ਤੁਹਾਡੀ ਲੋਕਾਂ ਸਾਹਮਣੇ। ਕਿਉਂ ਬਾਪੂ ਜੀ?
ਜਿਹੜੀ ਲੋਕਾਂ ਦੀ ਕਮਿਟਮੈਂਟ ਹੈ, ਲੋਕਾਂ ਦੇ ਸਾਹਮਣੇ ਕਰਕੇ ਪ੍ਰਸ਼ਾਸਨ ਕਈ ਵਾਰ ਪਿੱਛੇ ਹੋ ਜਾਂਦਾ, ਫਿਰ ਪ੍ਰਬੰਧਕਾਂ ਨੂੰ ਵੀ ਕਈ ਵਾਰ ਬੜੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜੋ ਵੀ ਕਮਿਟਮੈਂਟ ਕਰੋ ਉਹਨੂੰ ਪੂਰਾ ਕਰੋ ਤੇ ਇਹਦੇ 'ਚ ਪ੍ਰਸ਼ਾਸਨ ਦਾ ਵੀ ਆਉਣ ਵਾਲੇ ਸਮੇਂ ਲਈ ਵੀ ਵਿਸ਼ਵਾਸ ਬਹਾਲ ਰਹੂਗਾ। ਤੇ ਜੇ ਤੁਸੀਂ ਇਹ ਕਰਕੇ ਲੋਕਾਂ ਨੂੰ ਅੱਜ ਮੋਰਚਾ ਖਤਮ ਕਰਨ ਵਾਸਤੇ ਤੁਸੀਂ ਕੋਈ ਝੂਠਾ ਆਸ਼ਵਾਸਨ ਦੇ ਦਿੱਤਾ ਤੇ ਮੁੜ ਕੇ ਉਹ ਤੇ ਖਰੇ ਨਾ ਉਤਰੇ, ਤਾਂ ਉਹਦੇ ਨਾਲ ਤੁਹਾਡੀ ਵੀ ਜਿਹੜੀ ਵਿਸ਼ਵਾਸਯੋਗਤਾ ਤੇ ਬੜਾ ਫਰਕ ਪੈਂਦਾ। ਇਸ ਕਰਕੇ ਬਾਕੀ ਜਿਹੜਾ ਅੱਜ ਪੁਲਿਸ ਪ੍ਰਸ਼ਾਸਨ ਨੇ ਜੋ ਲੋਕਾਂ ਨੇ ਧੱਕਾ ਕੀਤਾ, ਉਹ ਜਦੋਂ ਮੈਨੂੰ ਅਰੈਸਟ ਕੀਤਾ ਗਿਆ, ਮੇਰੇ ਨਾਲ ਜਿਹੜੇ ਬੰਦੇ ਸੀ ਉਹਨਾਂ ਨਾਲ ਵੀ ਬੜਾ ਦੁਰਵਿਵਹਾਰ ਕੀਤਾ ਗਿਆ ਤੇ ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ। ਉੱਥੇ ਬੀਬੀਆਂ ਵੀ ਸੀ ਖੜੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਲੋਕਾਂ ਦੀ ਮਨੁੱਖਤਾ ਦੀ ਭਲਾਈ ਵਾਸਤੇ ਇਹ ਲੋਕ ਖੜੇ ਹੋਏ। ਇਸ ਕਰਕੇ ਇਹ ਪ੍ਰਸ਼ਾਸਨ ਦੀ ਪਹਿਲਾਂ ਹੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਹੋ ਜਿਹੇ ਹਾਲਾਤ ਨਾ ਪੈਦਾ ਕਰਦੇ। ਤੇ ਇਹ ਵੀ ਅਸੀਂ ਅਪੀਲ ਕਰਦੇ ਤੁਹਾਨੂੰ ਕਿ ਇਹ ਨਾ ਕਿ ਉਹ ਗੰਦੇ ਨਾਲੇ 'ਚ ਪਾਣੀ ਪਾਉਣ ਦੀ ਬਜਾਏ ਧਰਤੀ 'ਚ ਪਾਉਣਾ ਸ਼ੁਰੂ ਕਰ ਦੇਣ। ਇਹ ਚੀਜ਼ ਨੂੰ ਵੀ ਤੁਸੀਂ ਯਕੀਨੀ ਬਣਾਇਓ। ਇਹ ਸਾਰੀਆਂ ਚੀਜ਼ਾਂ ਜਿਹੜੀਆਂ
ਯਾਰ ਆਪਣੀ ਗੱਲ ਬਾਤ ਕਰਦੇ। ਅੱਛਾ ਅੱਛਾ, ਇਹ ਬੋਲਣਗੇ, ਇਹ ਬੋਲਣਗੇ, ਇਹੀ ਬੋਲਣਗੇ, ਮੇਰੇ ਬੋਲਣੇ ਦੀ ਕੋਈ ਗੱਲ ਨਹੀਂ। ਮੈਂ ਸਿਰਫ ਉੱਚੀ ਆਵਾਜ਼ 'ਚ ਦੱਸਿਆ, ਉਹ ਦੁਬਾਰਾ ਏਡੀਸੀ ਸਾਹਿਬ ਬੋਲਣਗੇ। ਠੀਕ ਹੈ ਜੀ।
ਤੇਰੀ ਪਤੰਦਰੋਂ ਚਲੋ ਕੋਈ ਨਹੀਂ, ਕਿਉਂ ਜੀ ਵੇਖਿਆ ਕਿਵੇਂ ਕਾਬੂ ਕਰਨੇ ਪੈਂਦੀ ਹੈ, ਜੋਸ਼ੀਲੀ ਕੌਮ ਹੈ। ਅੱਛਾ, ਏਡੀਸੀ ਸਾਹਿਬ ਆ ਗੱਲਾਂ ਤੁਹਾਨੂੰ ਦੱਸ ਦੇਣਗੇ। ਆਪਾਂ ਲੱਖੇ ਨਾਲ ਹੁਣੇ ਗੱਲ ਕਰਾਂਗੇ। ਸਾਰੇ ਬੰਦੇ ਬਾਕੀਆਂ ਦੀ ਵੀ ਗਰੰਟੀ ਵੀ ਪੁੱਛ ਲਓ, ਜਿਵੇਂ ਸੁੱਖ ਜਗਰਾਉਂ ਆ ਮੁੰਡਾ ਜਗਰਾਉਂ, ਸਾਡੇ ਰਾਜਸਥਾਨ ਵਾਲੇ ਬਠਿੰਡੇ 'ਚ ਨੇ, ਸਾਰਿਆਂ ਨੂੰ ਪੁੱਛ ਲਓ, ਸਾਰਿਆਂ ਨੂੰ ਕਹਿ ਤਾ ਸਾਰਿਆਂ ਨੂੰ ਪੁੱਛ ਲਓ ਜੇ, ਔਰ ਲੱਖੇ ਨੂੰ ਪੁੱਛਾਂਗੇ ਉਹ ਕਿੱਥੇ ਆ। ਜੇ ਤਾਂ ਉਹ ਨੇੜੇ ਆ ਤਾਂ ਉਹ ਆ ਜਾਊਗਾ, ਜੇ ਮੰਨ ਲਓ ਦੂਰ ਹੈ ਤਾਂ ਆਪਾਂ ਆਹ ਖੋਲ ਕੇ ਇੱਥੇ ਪਰੇ ਹੋ ਕੇ ਬਹਿ ਜਾਂਗੇ ਔਰ ਉਹਦੇ ਆਉਣ ਤੇ ਜਾਵਾਂਗੇ। ਠੀਕ ਹੈ, ਹੁਣ ਮੈਂ ਏਡੀਸੀ ਸਾਹਿਬ ਨੂੰ ਦਿੰਦਾ, ਜ਼ਰਾ ਉਹਨਾਂ ਦੀ ਗੱਲ ਸੁਣੋ। ਅੱਜ ਅੱਗੇ ਆ ਲਾਈਵ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਧਿਆਨ ਨਾਲ ਸੁਣ ਲਓ ਕਿ ਆਪਣੇ CTP ਜਿਹੜੇ ਹੈਗੇ ਆ, ਜਿਹੜੇ ਜਿੱਥੇ ਸੀਵਰੇਜ ਜਿਹੜਾ CTP ਹੁੰਦੇ ਆ, ਜਿੱਥੇ ਵੇਸਟੇਜ ਵਾਟਰ ਇੰਡਸਟਰੀ ਦਾ ਜਿਹੜਾ ਟਰੀਟ ਹੁੰਦਾ, ਉਹ ਤਿੰਨ ਨੇ, ਇੱਕ 50 MLD, ਇੱਕ 40, ਇੱਕ 15। ਜਿਹੜੇ ਦੋ ਹੈਗੇ ਨੇ ਉਹ ਤਿੰਨਾਂ ਦੇ ਖਿਲਾਫ PPCB ਨੇ ਆਰਡਰ ਕੀਤੇ ਸੀਗੇ ਔਰ ਉਸ ਤੋਂ ਬਾਅਦ ਦੋ ਨੇ ਆ ਕੇ NGT ਦੇ ਵਿੱਚ ਆਪਣਾ ਸਟੇ ਲਿਆ ਔਰ ਉਹਦੇ ਬਾਰੇ ਅਸੀਂ ਇੱਕ ਹਫ਼ਤੇ ਦਾ ਟਾਈਮ ਮੰਗਿਆ ਕਿ ਉੱਥੇ ਜੋ ਕਲੈਰਿਟੀ ਹੋਏਗੀ, ਜੋ ਸਟੇ ਹੈਗਾ ਜਾਂ ਨਹੀਂ ਹੈਗਾ, ਉਹਦੇ ਬਾਅਦ ਉਹਦੀ ਕਾਰਵਾਈ ਹੋਏਗੀ। ਜਿਹੜਾ 15 MLD ਦਾ ਆ, ਉਹਨੇ ਇੱਕ ਆਪਣੀ ਐਪਲੀਕੇਸ਼ਨ ਦੁਬਾਰਾ ਪਾਈ ਆ PPC ਕੋਲੇ, ਚੇਅਰਮੈਨ ਸਾਹਿਬ ਨਾਲ ਮੇਰੀ ਗੱਲ ਹੋਈ ਆ। ਉਹਨਾਂ ਦੇ ਉੱਤੇ ਉਹ ਕਹਿੰਦੇ ਕਿ ਜੀ ਮੈਂ ਆਰਡਰ ਕੀਤੇ ਆ, ਮੇਰੇ ਕੋਲ ਇਹਨਾਂ ਦੀ ਐਪਲੀਕੇਸ਼ਨ ਪੈਂਡਿੰਗ ਹੈ। ਸੋ ਅਸੀਂ ਜੋ ਫੈਸਲਾ ਕੀਤਾ ਉਹਨਾਂ ਦੇ ਨਾਲ ਸਲਾਹ ਕਰਕੇ PPCB ਨੂੰ ਜਿਹੜਾ 15 MLD ਹੈ, ਇੱਕ ਜਿਹੜਾ ਸੈਂਟਰ ਜਿਹੜਾ ਕਿਹਾ ਹੈਗਾ, ਉਹਨੂੰ ਕੰਪਲਾਈਂਸ ਦੇ ਲਈ 2 ਦਿਨ ਮੰਗੇ ਆ। ਉਹ ਆਰਡਰ ਦੀ ਕੰਪਲਾਈਂਸ ਅਸੀਂ 2 ਦਿਨ ਚ ਕਰਾਂਗੇ। ਉਹ ਉਹਦੇ ਵਿੱਚ ਹਾਂ, ਕੰਪਲਾਈਂਸ, ਦੇਖੋ ਕੰਪਲਾਈਂਸ ਦਾ ਮਤਲਬ ਕਿ ਆਰਡਰ ਜਿਹੜਾ ਹੈਗਾ ਆ ਚੇਅਰਮੈਨ ਦਾ, ਉਹਨੂੰ ਬੰਦ ਕਰਨ ਦਾ ਹੀ ਹੈ। ਮੈਂ ਉਹ ਆਰਡਰ ਦੀ ਕੰਪਲਾਈਂਸ ਦੀ ਗੱਲ ਕਰਦਾ, ਕਿਉਂਕਿ ਮੈਂ ਰਿਕਾਰਡ ਤੇ ਬੋਲ ਰਿਹਾ, ਇਸ ਕਰਕੇ ਮੈਨੂੰ ਟੈਕਨੀਕਲੀ ਵੀ ਠੀਕ ਰਹਿਣਾ ਪੈਂਦਾ। ਸੋ ਉਹ ਆਰਡਰ ਦੀ ਕੰਪਲਾਈਂਸ 2 ਦਿਨ ਮੰਗੇ PPCB ਨੇ, ਉਹਨਾਂ ਨੂੰ ਅਸੀਂ 2 ਦਿਨ ਦਿੱਤੇ ਆ ਤੇ ਉਹ 2 ਦਿਨ ਦੇ ਵਿੱਚ ਇਹਦੀ ਕੰਪਲਾਈਂਸ ਕਰਾਉਣ।
ਗੱਲ ਸੁਣ ਲਓ ਪਹਿਲਾਂ ਕੀ ਗੱਲ ਹੋਈ ਹੈ, ਗੱਲ ਸੁਣ ਲਓ ਸਾਰੇ, ਬੜੀ ਮਿਹਰਬਾਨੀ ਹੋਊਗੀ। ਸੁਣ ਲਓ, ਗੱਲ ਸੁਣ ਲਓ ਇੱਕ ਵਾਰੀ। ਇਹਨਾਂ ਦੇ ਪ੍ਰਸ਼ਾਸਨ ਵੱਲੋਂ ਏਡੀਸੀ ਸਾਹਿਬ, ਡੀਸੀਪੀਏ ਆਏ ਹੋਏ ਨੇ। ਇਹਨਾਂ ਨੇ ਪਹਿਲਾਂ ਸੀਗਾ ਨਾ ਵੀ ਜੀ ਜਿਹੜੇ ਦੋ ਸੈਂਟਰ ਨੇ, ਇੱਕ ਮਿੰਟ ਲਗਾ ਬਾਈ, ਇੱਕ ਮਿੰਟ ਜਰਾ, ਜਿਹੜੇ ਦੋ ਸੈਂਟਰ ਨੇ 9 ਕਰੋੜ ਲੀਟਰ ਵਾਲੇ, ਅਸੀਂ ਕਿਹਾ ਸੀ ਕਿ ਇਹਨਾਂ ਨੂੰ ਬੰਦ ਕਰਨਾ ਹੈ। ਉਹ ਆਂਦੇ ਜੀ ਅਸੀਂ, ਕਿਉਂਕਿ ਲੀਗਲ ਓਪੀਨੀਅਨ ਸਾਡੇ ਵੱਲੋਂ ਕਲੀਅਰ ਹੈ, ਉਹ ਆਂਦੇ ਅਸੀਂ ਇਹਨੂੰ ਇੱਕ ਚੈੱਕ ਕਰਨਾ ਹੈ ਤੇ ਇਹਨੂੰ ਅਸੀਂ 7 ਦਿਨਾਂ 'ਚ ਲੀਗਲ ਓਪੀਨੀਅਨ ਚੈੱਕ ਕਰਕੇ ਜੇ ਵਾਕਈ ਬੰਦ ਹੋ ਸਕਦੇ ਆ, ਇਹ ਲੀਗਲੀ ਹੋ ਸਕਦੇ ਨੇ, ਉਹ ਆਂਦੇ ਅਸੀਂ ਕਰ ਦਿਆਂਗੇ। ਮੈਂ ਕਿਹਾ ਇਹ ਗੱਲ ਨਹੀਂ, ਇੱਥੇ ਆ ਕੇ ਅਨਾਉਂਸ ਕਰੋ ਖੁਦ। ਤੀਸਰੀ ਗੱਲ, ਇੱਕ ਸੈਂਟਰ ਹੈ ਜਿਹੜਾ ਅਸੀਂ ਕਿਹਾ ਉਹ ਅੱਜ ਹੀ ਬੰਦ ਹੋਊਗਾ, ਬਹਾਦਰ ਕੇ ਵਾਲਾ।
ਅਸੀਂ ਕਿਹਾ ਉਹ ਅੱਜ ਹੀ ਬੰਦ ਹੋਊਗਾ, ਉਹਦਾ ਵੀ ਲੀਗਲ ਓਪੀਨੀਅਨ ਲੈ ਲਿਓ ਜੇ। 7 ਦਿਨਾਂ ਬਾਅਦ ਤੁਹਾਡੀ ਲੀਗੈਲਿਟੀ ਇਹ ਕਹਿੰਦੀ ਹੋਊਗੀ ਖੋਲ੍ਹਣਾ ਚਾਹੀਦਾ, ਖੋਲ੍ਹ ਲਿਓ ਜੇ, ਜਦ ਕਿ ਇਹਦੀ ਗੱਲ ਹੀ ਕੋਈ ਨਹੀਂ, ਕੋਈ ਸਟੇ ਨਹੀਂ, ਕੋਈ ਕੁਛ ਨਹੀਂ, ਇਹ ਬੰਦ ਹੋਣਗੇ। ਆਹ ਗੱਲ ਹੋਈ। ਬੰਦੇ ਸਾਡੇ ਮੈਂ ਕਿਹਾ ਪਹਿਲਾਂ ਛੱਡੇ ਜਾਣਗੇ, ਜਿਵੇਂ ਲੱਖੇ ਹਰੀ ਹੈ, ਜਿੰਨਾ ਚਿਰ ਉਹ ਸਾਡੇ ਚ ਆਉਣਗੇ ਨਹੀਂ ਅਸੀਂ ਓਨਾ ਚਿਰ ਜਾਣਾ ਨਹੀਂ। ਅਗਲੀ ਗੱਲ, ਜੇ ਇਹਨਾਂ ਨੇ ਹੁਣ ਮਨਾ ਕੀਤਾ, ਆਪਾਂ ਦਿੱਤੇ ਆ 10 ਮਿੰਟ, 10 ਮਿੰਟਾਂ 'ਚ ਇਹਨਾਂ ਨੇ ਨਹੀਂ ਦੱਸਿਆ ਤਾਂ ਜਿਵੇਂ ਸੰਗਤ ਦੀ ਰਾਏ ਪਹਿਲਾਂ ਬਣੀ ਹੋਈ ਹੈ ਕਿ ਵੇਰਕਾ ਵਾਲੀ ਜਗ੍ਹਾ ਆਪਾਂ ਜਾ ਕੇ ਰੋਕ ਲੈਣੀ ਹੈ, ਤਾਂ ਜੋ ਸ਼ਹਿਰ ਵਾਲੇ ਪਾਸੇ ਜਾਂਦਿਆਂ, ਨਹਿਰ ਤੋਂ ਇੱਧਰ ਨੂੰ ਜਾਂਦਿਆਂ ਸਭ ਕੁਝ ਬੰਦ ਕਰ ਦਿਆਂਗੇ। ਹੁਣ ਮੈਨੂੰ ਦੱਸੋ ਇਹ ਗੱਲ ਸਹੀ ਹੈ ਨਾ? ਕੋਈ ਇਹ 'ਚ ਗੜਬੜ ਤਾਂ ਨਹੀਂ? ਓਕੇ, ਆਪਾਂ ਇੱਥੇ ਦਰੀਆਂ ਵਾਲਿਆਂ ਨੂੰ ਵੀ ਕਹਿ ਚੁੱਕੇ ਆਂ, ਲਾਈਟ ਵਾਲਿਆਂ ਨੂੰ ਵੀ ਕਹਿ ਚੁੱਕੇ ਆਂ, ਟਰਾਲੀਆਂ ਨੂੰ ਵੀ ਕਹਿ ਚੁੱਕੇ ਆਂ ਤੇ ਲੰਗਰ ਲਈ ਵੀ ਕਹਿ ਚੁੱਕੇ ਆਂ। ਸਭ ਕੁਝ ਕਲੀਅਰ ਹੋਊਗਾ। ਜੇ ਨਾ ਮੰਨੇ ਤਾਂ ਆਪਾਂ ਉੱਥੇ ਜਾ ਕੇ ਵੇਰਕਾ ਵਾਲੇ ਕੋਲੇ ਠੱਪ ਕਰ ਦਿਆਂਗੇ। ਅੱਛਾ, ਹੁਣ ਆਪਾਂ ਜਦੋਂ ਜੇ ਨਾ ਮੰਨੇ ਆਪਾਂ ਉੱਥੇ ਗਏ ਤਾਂ ਸ਼ੇਰੋ ਆਰਾਮ ਨਾਲ ਜਾਣਾ, ਕੋਈ ਆਊਗਾ ਆਪਾਂ ਤੋੜ ਕੇ ਅੱਗੇ ਜਾਵਾਂਗੇ, ਧੱਕੇ ਨਹੀਂ ਮਾਰਨੇ, ਠੀਕ ਹੈ? ਬਸ ਤੁਹਾਨੂੰ 5 ਮਿੰਟਾਂ 'ਚ ਆਪਾਂ ਪੁੱਛ ਲੈਂਦੇ ਹਾਂ, ਨਹੀਂ ਤਾਂ ਆਪਾਂ ਤੁਰ ਪਾਂਗੇ। ਕਲੀਅਰ?
ਕਲੀਅਰ ਹੈ ਜੀ, ਕਲੀਅਰ ਹੈ।
ਆ ਮੇਰਾ ਯਾਰ ਹੀ ਨਿਕਲ ਗਿਆ। ਆ 20 ਮਿੰਟ ਹੋ ਗਏ 5 ਵੱਜ ਕੇ, ਆਪਾਂ 5:30 ਤੁਰ ਪਾਂਗੇ ਜੇ ਨਾ ਦੱਸਿਆ। ਸਹੀ ਹੈ ਸ਼ੇਰੋ? ਆ ਮਿਲਾ ਲਓ ਆਪਦੀ ਆਪਦੀ ਘੜੀ, ਦੱਸ ਦਿਓ ਜੇ ਆਪਾਂ ਤੁਰ ਪਾਂਗੇ। ਜਾਵਾਂਗੇ ਆਰਾਮ ਨਾਲ, ਕੁਛ ਅੱਗੇ ਆਊਗਾ ਬੈਰੀਕੇਡ ਲਾਉਣਗੇ, ਤੋੜ ਦਿਆਂਗੇ। ਕਲੀਅਰ? ਬਾ ਓਨਾ ਚਿਰ ਸੁਣ ਲਓ ਗੱਲ, ਬੈਠ ਜਾਓ ਜੇ, ਬੈਠ ਜਾਓ। ਮੈਨੂੰ ਦੱਸ ਦਿਓ ਜਦੋਂ ਮੈਂ ਬੋਲਾਂ। ਬੋਲਾਂ ਜੀ?
ਭਾਜੀ ਬੋਲੋ ਬੋਲੋ ਭਾਜੀ।
ਓਕੇ। ਏਡੀਸੀ ਸਾਹਿਬ ਖੜੇ ਨੇ, ਡੀਸੀਪੀ ਸਾਹਿਬ ਤੇ ਬਾਈ ਜੀ ਖੜੇ ਨੇ ਨਾਲ ਸਾਡੇ ਪ੍ਰਸ਼ਾਸਨ ਵੱਲੋਂ। ਇਹਨਾਂ ਨਾਲ ਇੱਕ ਗੱਲ ਤੇ ਸਹਿਮਤੀ ਬਣੀ ਹੈ ਕਿ ਸਾਡੇ ਸਾਰੇ ਬੰਦੇ ਛੱਡੇ ਜਾਣਗੇ, ਨਹੀਂ ਛੱਡ ਤੇ।
ਬੋਲੇ ਸੋ ਨਿਹਾਲ।
ਅੱਛਾ, ਜੇ ਮੈਂ ਗੱਲਾਂ ਕਹਿਣੀਆਂ ਉਹ ਏਡੀਸੀ ਸਾਹਿਬ ਵੀ ਦੁਹਰਾ ਦੇਣਗੇ, ਪਰ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ ਉਸ ਤੋਂ ਬਾਅਦ। ਉਹ ਬੰਦੇ ਛੱਡ ਦਿੱਤੇ ਗਏ ਨੇ। ਬਾਪੂ ਜੀ ਹੋਰੀ ਆ ਚੁੱਕੇ ਨੇ ਇੱਥੇ, ਸਰਦਾਰ ਤਰਸੇਮ ਸਿੰਘ ਜੀ ਹੋਰੀ ਆ ਚੁੱਕੇ ਨੇ।
ਆ ਤੁਹਾਡੇ ਮਗਰ ਆ ਗਏ।
ਲੱਖਾ ਛੱਡ ਦਿੱਤਾ ਗਿਆ, ਲੱਖਾ ਜੀ ਛੱਡ ਦਿੱਤੇ ਗਏ। ਜੇ ਦੂਰ ਹੋਏ ਤਾਂ ਆਪਾਂ ਉਹਨਾਂ ਦਾ ਫੋਨ ਚਲਾ ਕੇ ਇਹਦੇ ਤੇ ਗੱਲ ਸੁਣਾਂਗੇ ਉਹਦੀ ਸਾਰੀ ਗੱਲ। ਸੁਣ ਲਓ, ਗੱਲ ਸੁਣ ਲਓ ਯਾਰ, ਆਪਾਂ ਸ਼ਾਇਦ ਆਪਾਂ ਤੰਗ ਨਹੀਂ ਕਰਨਾ ਲੋਕਾਂ ਨੂੰ, ਮੰਨ ਲਓ ਗੱਲ, ਇੰਨਾ ਨਹੀਂ ਆਪਾਂ, ਮੇਰੀ ਗੱਲ ਸੁਣੋ, ਮੈਂ ਐਵੇਂ ਨਹੀਂ ਕੁਝ ਕਹਿ ਰਿਹਾ। ਸਾਡੀ ਰੌਲਾ ਗੱਲ ਕਿਹੜੀ ਚੱਲ ਰਹੀ ਸੀ? ਤਿੰਨ ਸੈਂਟਰਾਂ ਦੀ, ਜਿਹਦੇ ਕਰਕੇ ਆਪਾਂ ਹੁੰਮ ਹਮਾ ਕੇ ਆਏ ਆ, ਜਿਹਦੇ ਨਾਲ ਕੈਂਸਰ ਫੈਲ ਲਿਆ। ਉਹਨਾਂ ਲਈ ਕੁਝ ਸੰਵਿਧਾਨਕ ਅਦਾਰਿਆਂ ਦਾ ਆਰਡਰ ਹੋ ਚੁੱਕਿਆ ਹੈ, ਕਨਸਟੀਟਿਊਸ਼ਨ ਬਾਡੀਜ਼ ਕਹਿ ਚੁੱਕੀਆਂ ਨੇ। ਉਹਦੇ ਵਿੱਚ ਦੋ ਅਦਾਰੇ ਜਿਹਦੇ ਬਾਰੇ ਏਡੀਸੀ ਸਾਹਿਬ ਤੇ ਸਾਰੇ ਪ੍ਰਸ਼ਾਸਨ ਨੇ ਗਰੰਟੀ ਦਿੱਤੀ ਹੈ ਕਿ 7 ਦਿਨਾਂ ਦੇ ਵਿੱਚ ਉਹਨਾਂ ਦੀਆਂ ਜੋ ਵੀ ਵੈਰੀਫਿਕੇਸ਼ਨ ਇਹਨਾਂ ਨੇ ਕਰਨੀਆਂ ਨੇ, ਕੁਝ ਗੱਲਾਂ ਕਲੈਰਿਟੀ ਨਹੀਂ ਗੀ, ਜਿਵੇਂ ਕਿ ਸਾਨੂੰ ਕਲੈਰਿਟੀ ਹੈ, ਉਹਨੇ ਦੇ ਕੋਈ ਸਟੇ ਨਹੀਂਗਾ, ਉਹ ਟੋਟਲ ਇਲੀਗਲ ਵੇ ਨਾਲ ਚੱਲ ਰਹੇ, ਗਲਤ ਚੱਲ ਰਹੇ ਨੇ। 7 ਦਿਨਾਂ ਦੇ ਵਿੱਚ ਕਰਕੇ ਇਹ ਜਦੋਂ ਕਲੀਅਰ ਹੋ ਜੂਗੀ, ਉਹਨਾਂ ਨੂੰ ਬੰਦ ਕੀਤਾ ਜਾਊਗਾ। ਪਹਿਲੀ ਗੱਲ। ਇੱਕ ਤੀਜਾ ਸੈਂਟਰ ਹੈ, ਇੱਕ ਤੀਜਾ ਸੈਂਟਰ ਹੈ ਬਹਾਦਰ ਕੇ ਵਾਲਾ। ਸਾਡੀ ਇਹਨਾਂ ਨੂੰ ਬੇਨਤੀ ਸੀ ਕਿ ਉਹਨੂੰ ਹੁਣੇ ਬੰਦ ਕੀਤਾ ਜਾਵੇ ਤੇ 7 ਦਿਨਾਂ ਬਾਅਦ ਜੋ ਵੀ ਉਹਦੀ ਲੀਗੈਲਿਟੀ ਹੋਊਗੀ, ਉਹਦੇ ਹਿਸਾਬ ਨਾਲ ਬੰਦ ਜਾਂ ਚਲਾਇਆ ਜਾਵੇ। ਇਹਨਾਂ ਦੀ ਇੱਕ ਬੇਨਤੀ ਤੇ, ਕਿਉਂਕਿ ਇਹਨਾਂ ਨੇ ਹੁਣ ਸਾਰੀਆਂ ਗੱਲਾਂ ਬਹੁਤ ਹੀ ਸਹਿਯੋਗ ਨਾਲ ਕੀਤੀਆਂ ਨੇ, ਇਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਬੰਦ ਹੀ ਕਰਾਂਗੇ ਪਹਿਲਾਂ 2 ਦਿਨ ਬਾਅਦ।
ਭਾਜੀ, ਗੱਲ ਪੂਰੀ ਕਰੋ ਤੁਸੀਂ।
ਇਹ ਜਿਹੜਾ ਬਹਾਦਰ ਕੇ ਵਾਲਾ, ਇਹਨੂੰ 2 ਦਿਨ ਬਾਅਦ ਇਹ ਬੰਦ ਕਰ ਦੇਣਗੇ ਸੈਂਟਰ ਨੂੰ, ਜਿੱਥੋਂ 1.5 ਕਰੋੜ ਲੀਟਰ ਪਾਣੀ ਨਿਕਲਦਾ ਹਰ ਰੋਜ਼, ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਉਂਦਾ। ਇਹ ਬੰਦ ਹੋ ਜਾਊਗਾ ਔਰ 7 ਦਿਨਾਂ ਬਾਅਦ ਤਿੰਨਾਂ ਦਾ ਲੀਗਲ ਸਟੇਟਸ ਜਦੋਂ ਸਾਹਮਣੇ ਆਊਗਾ, ਇਹ ਮੀਡੀਆ 'ਚ ਵੀ, ਪਬਲਿਕ ਨੋਟਿਸ 'ਚ ਵੀ, ਸਾਨੂੰ ਵੀ, ਸਾਰੇ ਪੰਜਾਬ ਨੂੰ ਦੱਸਿਆ ਜਾਊਗਾ। ਔਰ ਜਿਹਦੀ ਕਲੈਰਿਟੀ ਹੈ ਸਾਨੂੰ, ਇਹਨਾਂ ਨੂੰ ਕਲੈਰਿਟੀ 7 ਦਿਨਾਂ ਬਾਅਦ ਹੋ ਜੂਗੀ ਕਿ ਉਹ ਤਿੰਨੇ ਬੰਦ ਹੋਣੇ ਚਾਹੀਦੇ ਨੇ। ਆਹ ਸਹਿਮਤੀ ਹੈ। ਬਾਪੂ ਜੀ ਆ ਚੁੱਕੇ ਨੇ, ਆਪਣੇ ਸਾਹਮਣੇ ਖੜੇ ਨੇ, ਬਾਕੀ ਬੰਦੇ ਛੱਡੇ ਜਾ ਚੁੱਕੇ ਨੇ। ਸਾਡੀ ਇੱਕ ਬੇਨਤੀ ਮੈਂ ਇਹਨਾਂ ਨੂੰ ਕਹਿਤੀ ਕਿ ਮੇਰੀ ਲੱਖੇ ਨਾਲ ਗੱਲ ਕਰਾਓ ਔਰ ਲੱਖਾ ਫੋਨ ਤੇ ਉੱਤੇ ਤੁਹਾਨੂੰ ਇੱਥੇ ਸੁਣਾਵਾਂਗੇ। ਜੇ ਤਾਂ ਹੋਇਆ ਉਹ ਨੇੜੇ ਤਾਂ ਓਨਾ ਚਿਰ ਆਪਾਂ ਬੈਠਾਂਗੇ, ਜੇ ਹੋਇਆ ਦੂਰ ਤਾਂ ਆਪਾਂ ਸੜਕ ਛੱਡ ਦਿਆਂਗੇ, ਪਰ ਰਵਾਂਗੇ ਇੱਥੇ। ਕਲੀਅਰ ਹੈ?
ਸਭ ਨੂੰ ਮਨਜ਼ੂਰ ਆ, ਤੁਹਾਨੂੰ ਮਨਜ਼ੂਰ ਆ, ਸੰਗਤੋਂ ਹੁਣ ਦੱਸ ਦਿਓ। ਕੋਈ ਗੱਲ ਨਹੀਂ, ਆਪਣੀ ਇਹ ਗੱਲ ਕਲੀਅਰ ਹੋਈ ਆ। ਹੁਣ ਇਹ ਸਾਰੀਆਂ ਗੱਲਾਂ ਜੋ ਹੋਈਆਂ ਨੇ, ਅਸੀਂ ਆਪਦੇ ਵੱਲੋਂ ਏਡੀਸੀ ਸਾਹਿਬ ਨੂੰ ਤੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਆਪਦੇ ਵੱਲੋਂ ਗੱਲ ਕਹਿੰਦੇ ਆ ਕਿ ਅਸੀਂ ਬਾਵਜੂਦ ਇਸ ਦੇ ਕਿ ਸੰਗਤ ਨੇ ਬਹੁਤ ਸਾਰੀ ਨੇ ਕਿਹਾ ਸੀ ਕਿ ਲਿਖ ਕੇ ਦਿਓ, ਅਸੀਂ ਇਹਨਾਂ ਦੀ ਜ਼ੁਬਾਨ ਤੇ ਮੀਡੀਆ ਸਾਹਮਣੇ ਜੋ ਕਮਿਟਮੈਂਟ ਕੀਤੀ ਹੈ ਉਹਦੇ ਤੇ ਇਤਬਾਰ ਕਰ ਰਹੇ ਹਾਂ, ਉਹਨੂੰ ਨਿਭਾਇਓ ਜੀ ਏਡੀਸੀ ਸਾਹਿਬ। ਜੋ ਤੁਸੀਂ ਕਹੋਗੇ ਇਹ ਹੋਣਾ ਚਾਹੀਦਾ, ਇਹ ਕਮਿਟਮੈਂਟ ਹੈ ਤੁਹਾਡੀ ਲੋਕਾਂ ਸਾਹਮਣੇ। ਕਿਉਂ ਬਾਪੂ ਜੀ?
ਜਿਹੜੀ ਲੋਕਾਂ ਦੀ ਕਮਿਟਮੈਂਟ ਹੈ ਲੋਕਾਂ ਦੇ ਸਾਹਮਣੇ ਕਰਕੇ ਪ੍ਰਸ਼ਾਸਨ ਕਈ ਵਾਰ ਪਿੱਛੇ ਹਟ ਜਾਂਦਾ, ਫਿਰ ਪ੍ਰਬੰਧਕਾਂ ਨੂੰ ਵੀ ਕਈ ਵਾਰ ਬੜੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜੋ ਵੀ ਕਮਿਟਮੈਂਟ ਕਰੋ ਉਹਨੂੰ ਪੂਰਾ ਕਰੋ, ਤੇ ਇਹਦੇ 'ਚ ਪ੍ਰਸ਼ਾਸਨ ਦਾ ਵੀ ਆਉਣ ਵਾਲੇ ਸਮੇਂ ਲਈ ਵਿਸ਼ਵਾਸ ਬਹਾਲ ਰਹੂਗਾ। ਤੇ ਜੇ ਤੁਸੀਂ ਇਹ ਕਰਕੇ ਲੋਕਾਂ ਨੂੰ ਅੱਜ ਮੋਰਚਾ ਖਤਮ ਕਰਨ ਵਾਸਤੇ ਤੁਸੀਂ ਕੋਈ ਝੂਠਾ ਵਿਸ਼ਵਾਸਨ ਦੇ ਦਿੱਤਾ ਤੇ ਮੁੜ ਕੇ ਉਹ ਤੇ ਖਰੇ ਨਾ ਉਤਰੇ, ਤਾਂ ਉਹਦੇ ਨਾਲ ਤੁਹਾਡੀ ਵੀ ਜਿਹੜੀ ਵਿਸ਼ਵਾਸਯੋਗਤਾ ਤੇ ਬੜਾ ਫਰਕ ਪੈਂਦਾ। ਇਸ ਕਰਕੇ ਬਾਕੀ ਜਿਹੜਾ ਅੱਜ ਪੁਲਿਸ ਪ੍ਰਸ਼ਾਸਨ ਨੇ ਜੋ ਲੋਕਾਂ ਨੇ ਧੱਕਾ ਕੀਤਾ, ਉਹ ਜਦੋਂ ਸਾਨੂੰ ਮੈਨੂੰ ਅਰੈਸਟ ਕੀਤਾ ਗਿਆ, ਮੇਰੇ ਨਾਲ ਜਿਹੜੇ ਬੰਦੇ ਸੀ ਉਹਨਾਂ ਨਾਲ ਵੀ ਬੜਾ ਦੁਰਵਿਵਹਾਰ ਕੀਤਾ ਗਿਆ ਤੇ ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਉੱਥੇ ਬੀਬੀਆਂ ਵੀ ਸੀ ਖੜੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਲੋਕਾਂ ਦੀ ਮਨੁੱਖਤਾ ਦੀ ਭਲਾਈ ਵਾਸਤੇ ਇਹ ਲੋਕ ਖੜੇ ਹੋਏ। ਇਸ ਕਰਕੇ ਇਹ ਪ੍ਰਸ਼ਾਸਨ ਦੀ ਪਹਿਲਾਂ ਹੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਹੋ ਜਿਹੇ ਹਾਲਾਤ ਨਾ ਪੈਦਾ ਕਰਦੇ। ਤੇ ਇਹ ਵੀ ਅਸੀਂ ਅਪੀਲ ਕਰਦੇ ਤੁਹਾਨੂੰ ਕਿ ਇਹ ਨਾ ਕਿ ਉਹ ਗੰਦੇ ਨਾਲੇ 'ਚ ਪਾਣੀ ਪਾਉਣ ਦੀ ਬਜਾਏ ਧਰਤੀ 'ਚ ਪਾਉਣਾ ਸ਼ੁਰੂ ਕਰ ਦੇਣ, ਇਹ ਚੀਜ਼ ਨੂੰ ਵੀ ਤੁਸੀਂ ਯਕੀਨੀ ਬਣਾਇਓ। ਇਹ ਸਾਰੀਆਂ ਚੀਜ਼ਾਂ ਜਿਹੜੀਆਂ।
ਯਾਰ ਹੁਣ ਤਾਂ ਕੀ ਗੱਲਬਾਤ ਕਰਦੇ। ਅੱਛਾ ਅੱਛਾ, ਬੋਲਣਗੇ, ਬੋਲਣਗੇ, ਇਹ ਬੋਲਣਗੇ, ਇਹੀ ਬੋਲਣਗੇ, ਮੇਰੇ ਬੋਲਣੇ ਦੀ ਕੋਈ ਗੱਲ ਨਹੀਂ। ਮੈਂ ਸਿਰਫ ਉੱਚੀ ਆਵਾਜ਼ 'ਚ ਦੱਸਿਆ, ਉਹ ਦੁਬਾਰਾ ਏਡੀਸੀ ਸਾਹਿਬ ਬੋਲਣਗੇ। ਠੀਕ ਹੈ ਜੀ। ਤੇਰੀ ਚਲੋ ਨਹੀਂ, ਕਿਉਂ ਜੀ ਵੇਖਿਆ ਕਿਵੇਂ ਕਾਬੂ ਕਰਨੇ ਪੈਂਦੀ ਹੈ, ਜੋਸ਼ੀਲੀ ਕੌਮ ਹੈ। ਅੱਛਾ, ਏਡੀਸੀ ਸਾਹਿਬ ਆ ਗੱਲਾਂ ਤੁਹਾਨੂੰ ਦੱਸ ਦੇਣਗੇ। ਆਪਾਂ ਲੱਖੇ ਨਾਲ ਹੁਣੇ ਗੱਲ ਕਰਾਂਗੇ। ਸਾਰੇ ਬੰਦੇ ਬਾਕੀਆਂ ਦੀ ਵੀ ਗਰੰਟੀ ਵੀ ਪੁੱਛ ਲਓ, ਜਿਵੇਂ ਸੁੱਖ ਜਗਰਾਉਂ ਮੁੰਡਾ ਜਗਰਾਉਂ, ਸਾਡੇ ਰਾਜਸਥਾਨ ਵਾਲੇ ਬਠਿੰਡੇ 'ਚ ਨੇ, ਸਾਰਿਆਂ ਨੂੰ ਪੁੱਛ ਲਓ, ਸਾਰਿਆਂ ਨੂੰ ਕਹਿ ਤਾ ਸਾਰਿਆਂ ਨੂੰ ਪੁੱਛ ਲਿਓ ਜੇ, ਔਰ ਲੱਖੇ ਨੂੰ ਪੁੱਛਾਂਗੇ ਉਹ ਕਿੱਥੇ ਆ। ਜੇ ਤਾਂ ਉਹ ਨੇੜੇ ਆ ਤਾਂ ਉਹ ਆ ਜਾਊਗਾ, ਜੇ ਮੰਨ ਲਓ ਦੂਰ ਹੈ ਤਾਂ ਆਪਾਂ ਆਹ ਖੋਲ ਕੇ ਇੱਥੇ ਪਰੇ ਹੋ ਕੇ ਬਹਿ ਜਾਂਗੇ ਔਰ ਉਹਦੇ ਆਉਣ ਤੇ ਜਾਵਾਂਗੇ। ਠੀਕ ਹੈ, ਹੁਣ ਮੈਂ ਏਡੀਸੀ ਸਾਹਿਬ ਨੂੰ ਦਿੰਦਾ, ਜ਼ਰਾ ਉਹਨਾਂ ਦੀ ਗੱਲ ਸੁਣੋ। ਅੱਜ ਅੱਗੇ ਆ ਲਾਈਟ
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰੇ ਧਿਆਨ ਨਾਲ ਸੁਣ ਲਓ ਕਿ ਆਪਣੇ ਸੀਟੀਪੀ ਜਿਹੜੇ ਹੈਗੇ ਆ, ਜਿਹੜੇ ਜਿੱਥੇ ਸੀਵਰੇਜ ਜਿਹੜਾ ਸੀਟੀਪੀ ਹੁੰਦੇ ਆ, ਜਿੱਥੇ ਵੇਸਟੇਜ ਵਾਟਰ ਇੰਡਸਟਰੀ ਦਾ ਜਿਹੜਾ ਟਰੀਟ ਹੁੰਦਾ, ਉਹ ਤਿੰਨ ਨੇ, ਇੱਕ 50 MLD, ਇੱਕ 40, ਇੱਕ 15। ਜਿਹੜੇ ਦੋ ਹੈਗੇ ਨੇ, ਉਹ ਤਿੰਨਾਂ ਦੇ ਖਿਲਾਫ ਪੀਪੀਸੀਬੀ ਨੇ ਆਰਡਰ ਕੀਤੇ ਸੀਗੇ ਔਰ ਉਸ ਤੋਂ ਬਾਅਦ ਦੋ ਨੇ ਆ ਕੇ ਐਨਜੀਟੀ ਦੇ ਵਿੱਚ ਆਪਣਾ ਸਟੇ ਲਿਆ ਔਰ ਉਹਦੇ ਬਾਰੇ ਅਸੀਂ ਇੱਕ ਹਫ਼ਤੇ ਦਾ ਟਾਈਮ ਮੰਗਿਆ ਕਿ ਉੱਥੇ ਜੋ ਕਲੈਰਿਟੀ ਹੋਏਗੀ, ਜੋ ਸਟੇ ਹੈਗਾ ਜਾਂ ਨਹੀਂ ਹੈਗਾ, ਉਹਦੇ ਬਾਅਦ ਉਹਦੀ ਕਾਰਵਾਈ ਹੋਏਗੀ। ਜਿਹੜਾ 15 MLD ਦਾ ਆ, ਉਹਨੇ ਇੱਕ ਆਪਣੀ ਐਪਲੀਕੇਸ਼ਨ ਦੁਬਾਰਾ ਪਾਈ ਆ ਪੀਪੀਸੀ ਕੋਲੇ। ਚੇਅਰਮੈਨ ਸਾਹਿਬ ਨਾਲ ਮੇਰੀ ਗੱਲ ਹੋਈ ਆ। ਉਹਨਾਂ ਦੇ ਉੱਤੇ ਉਹ ਕਹਿੰਦੇ ਕਿ ਜੀ ਮੈਂ ਆਰਡਰ ਕੀਤੇ ਆ, ਮੇਰੇ ਕੋਲ ਇਹਨਾਂ ਦੀ ਐਪਲੀਕੇਸ਼ਨ ਪੈਂਡਿੰਗ ਹੈ। ਸੋ ਅਸੀਂ ਜੋ ਫੈਸਲਾ ਕੀਤਾ ਉਹਨਾਂ ਦੇ ਨਾਲ ਸਲਾਹ ਕਰਕੇ, ਪੀਪੀਸੀਬੀ ਨੂੰ ਜਿਹੜਾ 15 MLD ਹੈ, ਇੱਕ ਜਿਹੜਾ ਸੈਂਟਰ ਜਿਹੜਾ ਕਿਹਾ ਹੈਗਾ, ਉਹਨੂੰ ਕੰਪਲਾਈਂਸ ਦੇ ਲਈ 2 ਦਿਨ ਮੰਗੇ ਆ। ਉਹ ਆਰਡਰ ਦੀ ਕੰਪਲਾਈਂਸ ਅਸੀਂ 2 ਦਿਨ ਚ ਕਰਾਂਗੇ। ਉਹ ਉਹਦੇ ਵਿੱਚ ਹਾਂ, ਕੰਪਲਾਈਂਸ, ਦੇਖੋ, ਕੰਪਲਾਈਂਸ ਦਾ ਮਤਲਬ ਕਿ ਆਰਡਰ ਜਿਹੜਾ ਹੈਗਾ ਆ ਚੇਅਰਮੈਨ ਦਾ, ਉਹਨੂੰ ਬੰਦ ਕਰਨ ਦਾ ਹੀ ਹੈ। ਮੈਂ ਉਹ ਆਰਡਰ ਦੀ ਕੰਪਲਾਈਂਸ ਦੀ ਗੱਲ ਕਰਦਾ, ਕਿਉਂਕਿ ਮੈਂ ਰਿਕਾਰਡ ਤੇ ਬੋਲ ਰਿਹਾ, ਇਸ ਕਰਕੇ ਮੈਨੂੰ ਟੈਕਨੀਕਲੀ ਵੀ ਠੀਕ ਰਹਿਣਾ ਪੈਂਦਾ। ਸੋ ਉਹ ਆਰਡਰ ਦੀ ਕੰਪਲਾਈਂਸ 2 ਦਿਨ ਮੰਗੇ ਪੀਪੀਸੀਬੀ ਨੇ, ਉਹਨਾਂ ਨੂੰ ਅਸੀਂ 2 ਦਿਨ ਦਿੱਤੇ ਆ ਤੇ ਉਹ 2 ਦਿਨ ਦੇ ਵਿੱਚ।